ਬਾਈ ਜੀ, ਮੈਂ 100 ਟਰੈਕਟਰ ਕਿਹਾ ਸੀ, 100 ਕਿਹਾ ਸੀ, ਚੱਲ ਵੀ ਆਪਾਂ ਸਾਰਾ 200 300 ਕਰ ਦਾਂਗੇ।
ਸਾਡਾ 300 ਹੋ ਗਿਆ।
ਪਰ ਅੱਜ ਇੱਕ ਨਿਊਜ਼ ਪਤਾ ਲੱਗੀ, ਆਪਣੇ ਗੋਲਡਨ ਹੱਟ ਵਾਲੇ, ਕੀ ਨਾਮ ਆ? ਰਾਣਾ ਸਾਹਿਬ। ਅੱਜ ਝੋਟੇ ਨੇ 1100 ਟਰੈਕਟਰ। ਇੱਕ ਵਾਰੀ ਰਾਣਾ ਸਾਹਿਬ ਦੇ ਨਾਂ ਤੇ ਤਾੜੀਆਂ ਲਾ ਦਿਓ। ਇਹ ਸਾਡਾ ਪੰਜਾਬ, ਸਾਡਾ ਹਰਿਆਣਾ, ਬੇਸਿਕਲੀ ਮੈਂ ਹਰਿਆਣੇ ਤੋਂ ਆ, ਸਾਡਾ ਪਿਛੋਕੜ ਮਾਝੇ ਦਾ, ਠੀਕ ਆ। ਪਰ ਮੈਂ ਕਹੀ ਸੀ ਨਾ ਗੱਲ ਵੀ ਇੱਥੇ ਤਾਂ ਲੱਖ ਲੱਖ ਟਰੈਕਟਰ ਵਾਲੇ ਵੀ ਹੋਣਗੇ। ਇੱਕ ਵਾਰੀ ਗੋਲਡਨ ਹੱਟ ਵਾਲੇ, ਇੱਕ ਮਿੰਟ ਥਾਣੇਦਾਰ, ਗੋਲਡਨ ਹੱਟ ਵਾਲੇ, ਕੀ ਨਾਮ ਆ?
ਰਾਣਾ ਜੀ,
ਰਾਮ, ਉਹਦਾ ਪੂਰਾ ਰਾਮ ਕੀ ਨਾਮ ਕੀ ਆ?
ਰਾਮ ਸਿੰਘ ਰਾਣਾ।
ਰਾਮ ਸਿੰਘ ਰਾਣਾ ਜੀ ਦੇ ਨਾਂ ਤੇ ਜੈਕਾਰਾ ਲਾ ਦਿਓ, ਬੋਲੇ ਸੋ ਨਿਹਾਲ। ਅੱਜ ਝੋਟੇ ਨੇ ਸਵਾਦ ਲਿਆਤਾ, ਜਿਹੜੇ ਦਿੱਤੇ ਆ 1100 ਟਰੈਕਟਰ, ਠੀਕ ਆ। ਇਹ ਬਾਈ ਜੀ, ਇਹ ਆਪਣਾ ਜਿਹੜਾ ਮਾਰਸ਼ਲ ਆ ਆਪਾਂ। ਸੋ ਹਜੇ 11 ਇਧਰੋਂ ਸਟਾਰਟ ਕੀਤਾ ਸੀ ਮੈਂ 100 ਟਰੈਕਟਰਾਂ ਤੋਂ। 11।